ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਚਾਨਣੀ ਰਾਤ ਸੀ। ਪਿੰਡ ਦੇ ਛੋਟੇ ਜਿਹੇ ਘਰ ਵਿੱਚ ਰਹਿੰਦੀ ਰੁਪਿੰਦਰ ਖੱਟੀ-ਮਿੱਠੀ ਠੰਡੀ ਹਵਾ ਦਾ ਆਨੰਦ ਲੈ ਰਹੀ ਸੀ। ਉਸ ਨੇ ਛੱਤ 'ਤੇ ਚਾਦਰ ਵਿਛਾਈ, ਇੱਕ ਪਾਸੇ ਲੋਈ, ਚਾਹ ਦਾ ਕੱਪ ਰੱਖਿਆ ਤੇ ਅਸਮਾਨ ਵੱਲ ਤੱਕਣ ਲੱਗ ਪਈ। ਚਾਨਣੀ ਚਾਨਣ ਵਿੱਚ ਪਿੰਡ ਦੇ ਖੇਤਾਂ ਨੂੰ ਨਿਹਾਰਨਾ ਇੱਕ ਸੁਪਨੇ ਵਰਗਾ ਲੱਗ ਰਿਹਾ ਸੀ। ਦੂਰ ਕਿਤੇ ਬੱਸ ਦੀ ਟੀਂ-ਟੀਂ ਦੀ ਆਵਾਜ਼ ਆ ਰਹੀ ਸੀ, ਜਿਸ ਨੇ ਸੁੰਨ-ਸੰਨਾਟੇ ਨੂੰ ਇੱਕ ਮਿੱਠੀ ਰੋਲ ਵਿੱਚ ਬਦਲ ਦਿੱਤਾ। ਰੁਪਿੰਦਰ ਨੂੰ ਆਪਣੇ ਪਿਤਾ ਦੀ ਯਾਦ ਆ ਗਈ, ਜੋ ਹਰ ਰਾਤ ਕੰਮ ਤੋਂ ਬੱਸ ਰਾਹੀਂ ਘਰ ਆਉਂਦੇ ਸਨ। ਉਹ ਰਾਤਾਂ ਨੂੰ ਚੁੱਪਚਾਪ ਉਸ ਦੀ ਉਡੀਕ ਕਰਦੀ ਸੀ ਤੇ ਹਰ ਪਾਸੇ ਚਾਨਣੀ ਵਿੱਚ ਉਸ ਦੀ ਪਰਛਾਈ ਲੱਭਦੀ ਰਹਿੰਦੀ ਸੀ। ਇਹ ਰਾਤ ਵੀ ਉਸੇ ਉਡੀਕ ਨਾਲ ਭਰਪੂਰ ਸੀ, ਪਰ ਹੁਣ ਪਿਤਾ ਨਹੀਂ ਸੀ, ਉਹ ਸਿਰਫ਼ ਯਾਦਾਂ ਵਿੱਚ ਰਹਿ ਗਿਆ ਸੀ। ਚੰਨਣ ਹੌਲੀ-ਹੌਲੀ ਹੰਝੂਆਂ 'ਚ ਰਲ ਗਿਆ। ਰਾਤ ਦੇ ਨਜ਼ਾਰੇ, ਚਾਨਣ ਦੀ ਠੰਡੀ ਛਾਂ ਤੇ ਮਨ ਦੀ ਉਡੀਕ, ਇਹ ਤਿੰਨੋਂ ਮਿਲ ਕੇ ਉਸ ਰੁਪਿੰਦਰ ਦੀ ਕਹਾਣੀ ਲਿਖ ਰਹੇ ਸਨ, ਜੋ ਕਦੇ ਦਿਲੋਂ ਨਹੀਂ ਭੁੱਲੇਗੀ। ਰੁਪਿੰਦਰ ਅੱਜ ਵੀ ਉਹੀ ਕਰਦੀ, ਜੋ ਉਹ ਹਰ ਪੂਰਨਿਮਾ ਦੀ ਰਾਤ ਕਰਦੀ ਸੀ। ਘਰ ਦੀ ਛੱਤ 'ਤੇ ਚਾਦਰ ਵਿਛਾ ਕੇ ਚੰਨਣ ਹੇਠਾਂ ਬੈਠ ਜਾਂਦੀ। ਰਾਤ ਦੀ ਠੰਡੀ ਹਵਾ, ਪੀਲੀਆਂ ਲੋਈਆਂ, ਟੁੱਟੀਆਂ ਬੱਤੀਆਂ ਤੇ ਦੂਰ ਚੱਲਦੇ ਰੇਲ ਦੇ ਹੌਲੇ ਸੁਰ ਮਿਲ ਕੇ ਇੱਕ ਅਜੀਬ ਜਾਦੂ ਪੈਦਾ ਕਰਦੇ। ਉਸ ਦੀ ਉਮਰ ਹੋ ਚੁੱਕੀ ਸੀ, ਪਰ ਦਿਲ ਅਜੇ ਵੀ ਉਹਨਾਂ ਰਾਤਾਂ ਵਿੱਚ ਖੋ ਜਾਂਦਾ ਸੀ, ਜਦੋਂ ਪਿਤਾ ਜੀ ਰਾਤ ਦੇ ਵਕਤ ਬੱਸ ਤੋਂ ਉਤਰਦੇ, ਪੱਗ ਨੂੰ ਠੀਕ ਕਰਦੇ ਹੋਏ ਮੁਸਕਰਾ ਕੇ ਕਹਿੰਦੇ, "ਚੰਨਣ ਵੇਖੀਂ ਰੂਪੋ, ਅੱਜ ਚੰਨ ਵੀ ਲੱਗਦਾ ਤੈਨੂੰ ਨਿਹਾਰ ਰਿਹਾ।" ਉਹ ਦਿਨ ਹੁਣ ਸਿਰਫ਼ ਯਾਦਾਂ ਵਿੱਚ ਰਹਿ ਗਏ ਸਨ, ਪਰ ਰਾਤਾਂ ਦੇ ਨਜ਼ਾਰੇ ਅਜੇ ਵੀ ਉਹੀ ਜਾਦੂ ਰੱਖਦੇ ਸਨ। ਚੰਨਣ ਦੀ ਰਾਤ ਹੋਰ ਵੀ ਨਰਮ ਸੀ, ਜਦੋਂ ਰੁਪਿੰਦਰ ਨੇ ਪੁਰਾਣੇ ਲੱਕੜ ਦੇ ਸੰਦੂਕ ਨੂੰ ਖੋਲ੍ਹਿਆ। ਉਸ ਦੇ ਹੱਥ ਇੱਕ ਪੁਰਾਣੀ ਚਿੱਠੀ 'ਤੇ ਰੁਕ ਗਏ। ਚਿੱਠੀ ਨੇ ਕਾਗਜ਼ ਦੇ ਰੰਗ ਪੱਕ ਲਿਆ ਸੀ, ਪਰ ਲਿਖਤ ਅਜੇ ਵੀ ਚਮਕ ਰਹੀ ਸੀ। "ਰੂਪੋ, ਜਦੋਂ ਵੀ ਮੈਂ ਤੈਨੂੰ ਵੇਖਦਾ ਹਾਂ, ਚੰਨ ਮੇਰੇ ਵਿੱਚ ਝਲਕਦਾ ਹੈ। ਰਾਤ ਦੀ ਹਵਾ ਜਦ ਤੈਨੂੰ ਛੂੰਹਦੀ ਹੈ, ਉਹ ਮੈਨੂੰ ਥੱਲੇ ਤਰਲਾ ਪਾਉਂਦੀ ਹੈ ਕਿ ਤੈਨੂੰ ਇੱਕ ਵਾਰੀ ਹੋਰ ਵੇਖ ਲਵਾਂ। ਤੇਰਾ ਗੁਰਪ੍ਰੀਤ।" ਗੁਰਪ੍ਰੀਤ, ਉਹ ਨਾਂ ਜੋ ਸਿਰਫ਼ ਚਿੱਠੀ ਵਿੱਚ ਬਚਿਆ ਸੀ। ਇੱਕ ਵਾਰ ਉਹ ਰੁਪਿੰਦਰ ਦੀ ਜ਼ਿੰਦਗੀ 'ਚ ਆਇਆ, ਚੁੱਪ-ਚੁੱਪ ਕੇ ਮਿਲਣ ਵਾਲੇ ਪਲਾਂ ਵਿੱਚ, ਗੁਪਤ ਮੁਲਾਕਾਤਾਂ ਵਿੱਚ ਤੇ ਰਾਤ ਦੀਆਂ ਛਾਂਵਾਂ ਹੇਠਾਂ। ਉਹ ਪਿਆਰ, ਜੋ ਪਿੰਡ ਦੇ ਰਿਵਾਜ਼ਾਂ ਤੋਂ ਵੱਡਾ ਸੀ, ਪਰ ਮਜਬੂਰੀਆਂ ਨੇ ਉਹਨਾਂ ਦੇ ਰਾਹ ਵੱਖਰੇ ਕਰ ਦਿੱਤੇ। ਚਿੱਠੀ ਪੜ੍ਹ ਕੇ ਰੁਪਿੰਦਰ ਦੀਆਂ ਅੱਖਾਂ ਭਿੱਜ ਗਈਆਂ। ਪਿਆਰ ਹੌਲੀ-ਹੌਲੀ ਦੁਬਾਰਾ ਉੱਭਰ ਰਿਹਾ ਸੀ। ਚੰਨ ਦੀ ਛਾਂ ਵਾਂਗ ਰੁਪਿੰਦਰ ਦੀ ਉਮਰ ਅੱਜ ਵੀ ਉਸ ਰਾਤ 'ਤੇ ਠਹਿਰੀ ਹੋਈ ਸੀ, ਜਦ ਗੁਰਪ੍ਰੀਤ ਆਖ਼ਰੀ ਵਾਰ ਮਿਲਿਆ ਸੀ। ਉਹ ਰਾਤ ਵੀ ਅਜਿਹੀ ਸੀ, ਚੰਨਣ ਵਾਲੀ, ਚੁੱਪ ਤੇ ਹੌਲੀ ਹਵਾ ਨਾਲ ਭਰੀ ਹੋਈ।
ਉਹ ਦੋਵੇਂ ਪਿਛਲੇ ਖੇਤਾਂ ਦੀ ਥਾਂ 'ਤੇ ਮਿਲੇ ਸਨ, ਜਿੱਥੇ ਸਰ੍ਹੋਂ ਦੇ ਫੁੱਲਾਂ ਦੀ ਮਹਿਕ ਹਵਾ ਵਿੱਚ ਘੁਲੀ ਹੋਈ ਸੀ। ਗੁਰਪ੍ਰੀਤ ਨੇ ਰੁਪਿੰਦਰ ਦੇ ਹੱਥ ਫੜੇ ਹੋਏ ਕਿਹਾ ਸੀ, "ਰੂਪੋ, ਜੇ ਕਦੇ ਇਹ ਦੁਨੀਆ ਸਾਡੀ ਨਾ ਹੋ ਸਕੀ ਤਾਂ ਰਾਤਾਂ ਨੂੰ ਯਾਦ ਰੱਖੀਂ, ਚੰਨਣ ਤੇ ਮੇਰੀ ਨਿਗਾਹ ਇੱਕੋ ਜਿਹੀ ਹੋਵੇਗੀ, ਸਿਰਫ਼ ਤੇਰੇ ਲਈ।" ਉਹ ਰੁਖ਼ਸਤੀ ਦੀ ਰਾਤ ਸੀ। ਕੋਈ ਨਹੀਂ ਜਾਣਦਾ ਸੀ ਕਿ ਇਹ ਵਿਛੋੜਾ ਆਖ਼ਰੀ ਹੋਵੇਗਾ। ਗੁਰਪ੍ਰੀਤ ਨੂੰ ਵਿਦੇਸ਼ ਚਲੇ ਜਾਣਾ ਪਿਆ। ਰੁਪਿੰਦਰ ਨੇ ਸੱਜਣ ਦੇ ਪਿੱਛੇ ਨਹੀਂ ਭੱਜਿਆ। ਉਹ ਪਿੰਡ, ਪਰਿਵਾਰ ਤੇ ਰਿਵਾਜ਼ਾਂ ਵਿੱਚ ਹੀ ਰਹਿ ਗਈ। ਪਰ ਹਰ ਰਾਤ ਜਦ ਚੰਨ ਚੜ੍ਹਦਾ, ਉਹ ਗੁਰਪ੍ਰੀਤ ਦੀ ਆਖ਼ਰੀ ਗੱਲ ਨੂੰ ਦੁਹਰਾਉਂਦੀ, "ਜਦ ਚੰਨ ਵੇਖੀਏ, ਇੱਕ ਦੂਜੇ ਨੂੰ ਯਾਦ ਕਰੀਏ।" ਅਜੋਕੇ ਚੰਨ ਹੇਠਾਂ ਵੀ ਉਹੀ ਤਕਰਾਰ, ਉਹੀ ਉਡੀਕ। ਕੋਈ ਸੱਜਾ ਨਹੀਂ ਸੀ ਜੋ ਉਸ ਦੀ ਅੱਖੀਂ ਝਲਕਦੇ ਪਿਆਰ ਨੂੰ ਪੜ੍ਹ ਸਕੇ। ਪਰ ਰੁਪਿੰਦਰ ਨੂੰ ਵਿਸ਼ਵਾਸ ਸੀ, ਕਦੇ ਨਾ ਕਦੇ, ਕਿਸੇ ਰਾਤ ਉਹ ਆਵਾਜ਼ ਦੁਬਾਰਾ ਆਏਗੀ। ਸ਼ਾਇਦ ਕਿਸੇ ਪੁਰਾਣੀ ਚਿੱਠੀ ਦੀ ਖੁਸ਼ਬੂ ਰਾਹੀਂ, ਜਾਂ ਕਿਸੇ ਰਾਤ ਦੇ ਨਜ਼ਾਰੇ ਵਿੱਚ। ਚੰਨਣੀ ਰਾਤ ਦਾ ਇੱਕ ਹੋਰ ਸਿਲਸਿਲਾ ਸੀ। ਰੁਪਿੰਦਰ ਨੇ ਸੋਚਿਆ ਨਹੀਂ ਸੀ ਕਿ ਇਹ ਰਾਤ ਹੋਰਾਂ ਤੋਂ ਵੱਖਰੀ ਹੋਵੇਗੀ। ਪਰ ਜਿਵੇਂ ਹੀ ਉਹ ਛੱਤ 'ਤੇ ਗਈ, ਨੀਵੇਂ ਪਾਸੇ ਰੱਖੇ ਬੈਗ ਵਿੱਚੋਂ ਇੱਕ ਚਿੱਠੀ ਉਸ ਦੀ ਨਜ਼ਰ ਵਿੱਚ ਆਈ। ਨਵੀਂ ਕਾਗ਼ਜ਼, ਪਰ ਲਿਖਤ ਜਾਣੀ-ਪਹਿਚਾਣੀ। ਚਿੱਠੀ ਦੀ ਸ਼ੁਰੂਆਤ ਸਧਾਰਨ ਸੀ, ਪਰ ਹਰ ਲਫ਼ਜ਼ ਹਵਾ ਵਾਂਗ ਛੂੰਹਦਾ ਗਿਆ। "ਰੁਪਿੰਦਰ, ਮੈਨੂੰ ਪਤਾ ਨਹੀਂ ਸੀ ਕਿ ਤੂੰ ਅਜੇ ਵੀ ਹਰ ਰਾਤ ਚੰਨ ਵੇਖਦੀ ਹੋਵੇਂਗੀ। ਪਰ ਮੈਂ ਵੀ ਨਹੀਂ ਰੁਕਿਆ। ਹਰ ਰਾਤ ਇੱਥੇ, ਵਿਦੇਸ਼ ਦੀ ਵੀਰਾਨੀ ਵਿੱਚ, ਤੇਰੇ ਨਾਂ ਦੀ ਚੁੱਪ ਹੋਂਦ ਨਾਲ ਸੌਂਦਾ ਹਾਂ। ਮੈਂ ਆ ਰਿਹਾ ਹਾਂ, ਨਹੀਂ ਜਾਣਦਾ ਕਿਵੇਂ ਤੇ ਕਦੋਂ ਮਿਲਾਂਗੇ, ਪਰ ਇਹ ਵਾਰ ਵੀ ਚੰਨਣ ਹੇਠਾਂ ਹੋਵੇਗਾ। ਤੇਰਾ ਗੁਰਪ੍ਰੀਤ।" ਚਿੱਠੀ ਹੱਥ ਵਿੱਚ ਲੈ ਰੁਪਿੰਦਰ ਦਾ ਦਿਲ ਕੰਬ ਗਿਆ। ਉਹ ਆ ਰਿਹਾ ਸੀ। ਸਾਲਾਂ ਦੀ ਚੁੱਪ, ਰਾਤਾਂ ਦੀ ਉਡੀਕ ਤੇ ਚਿੱਠੀਆਂ ਦੀ ਭਾਸ਼ਾ, ਸਭ ਕੁਝ ਇੱਕ ਨਵੇਂ ਅਧਿਆਇ ਦੀ ਪੇਸ਼ਕਸ਼ ਕਰ ਰਹੇ ਸਨ। ਪਰ ਅੰਦਰ ਇੱਕ ਡਰ ਵੀ ਸੀ, ਕੀ ਗੁਰਪ੍ਰੀਤ ਹੁਣ ਵੀ ਉਹੀ ਹੋਏਗਾ? ਕੀ ਉਹ ਪਿਆਰ ਜੋ ਸਾਲਾਂ ਪੁਰਾਣਾ ਸੀ, ਅਜੇ ਵੀ ਜ਼ਿੰਦਾ ਸੀ? ਪਰ ਇੱਕ ਗੱਲ ਤੈਅ ਸੀ, ਚੰਨਣ ਹੁਣ ਸਿਰਫ਼ ਯਾਦਾਂ ਦੀ ਨਹੀਂ ਰਹੀ, ਉਹ ਮੁਲਾਕਾਤ ਦੀ ਗਵਾਹ ਬਣਨ ਜਾ ਰਹੀ ਸੀ। ਚਿੱਠੀ ਨੂੰ ਪੜ੍ਹ ਕੇ ਤਿੰਨ ਦਿਨ ਹੋ ਗਏ ਸਨ, ਪਰ ਹਰ ਰਾਤ ਚੰਨ ਇੱਕ ਨਵੀਂ ਆਸ ਨਾਲ ਚੜ੍ਹਦਾ ਤੇ ਹਰ ਸਵੇਰ ਰੁਪਿੰਦਰ ਦੀਆਂ ਅੱਖਾਂ ਖਾਲੀ ਉਤਰਦੀਆਂ। ਉਸ ਦੀ ਰੋਟੀ ਘੱਟ ਹੋ ਗਈ ਸੀ, ਨੀਂਦ ਗੁਆਚੀ ਹੋਈ ਸੀ। ਹਰ ਆਵਾਜ਼ ਉੱਤੇ ਉਹ ਛੱਤ ਵੱਲ ਤੱਕਦੀ, ਜਿਵੇਂ ਗੁਰਪ੍ਰੀਤ ਦੀ ਆਹਟ ਹੁਣ ਆਉਣੀ ਹੀ ਆਉਣੀ ਹੈ। ਪੜੋਸਣ ਬੀਬੀ ਹਰਜੀਤ ਨੇ ਪੁੱਛਿਆ, "ਰਾਤਾਂ ਨੂੰ ਛੱਤ 'ਤੇ ਬਹੁਤ ਬੈਠਦੀ ਏਂ ਰੂਪੋ, ਕਿਸੇ ਦੀ ਉਡੀਕ ਕਰ ਰਹੀ ਏਂ?" ਉਸ ਨੇ ਹੌਲੀ ਹੱਸ ਕੇ ਸਿਰ ਹਿਲਾ ਦਿੱਤਾ, "ਕਿਵੇਂ ਦੱਸੇ ਕਿ ਪਿਆਰ ਸਿਰਫ਼ ਉਡੀਕ ਨਹੀਂ, ਇੱਕ ਭਰੋਸਾ ਵੀ ਹੁੰਦਾ, ਇੱਕ ਅਣਦਿੱਖੀ ਡੋਰੀ, ਜਿਹੜੀ ਦਿਲਾਂ ਨੂੰ ਚੰਨਣ ਰਾਹੀਂ ਜੋੜਦੀ।"
ਹੈ।" ਉਸ ਰਾਤ ਵੀ ਰੁਪਿੰਦਰ ਛੱਤ 'ਤੇ ਸੀ। ਹਵਾ ਵਿੱਚ ਥੋੜ੍ਹੀ ਗਰਮੀ ਸੀ, ਪਰ ਦਿਲ ਠੰਡਾ, ਕਿਉਂਕਿ ਗੁਰਪ੍ਰੀਤ ਆਉਂਦਾ ਸੀ। ਉਸ ਨੇ ਆਪਣਾ ਪੁਰਾਣਾ ਕਾਲਾ ਦੁਪੱਟਾ ਪਾਇਆ, ਜੋ ਗੁਰਪ੍ਰੀਤ ਨੂੰ ਬਹੁਤ ਪਸੰਦ ਸੀ। ਚੰਨ ਪੂਰਾ ਚੜ੍ਹਿਆ ਹੋਇਆ ਸੀ ਤੇ ਅਚਾਨਕ ਦੂਰੋਂ ਪਗਾਂ ਦੀਆਂ ਹੌਲੀ ਆਵਾਜ਼ਾਂ ਆਈਆਂ, ਕਦਮ ਜਿਵੇਂ ਮਿੱਟੀ ਨਾਲ ਗੱਲਾਂ ਕਰਦੇ ਹੋਣ। ਰੁਪਿੰਦਰ ਦਾ ਸਿਰ ਅਚਾਨਕ ਉੱਪਰ ਹੋਇਆ। ਉਹ ਆਇਆ ਸੀ। ਚੰਨ ਸਿਰ ਉੱਤੇ ਸੀ। ਹਵਾ ਵਿੱਚ ਇੱਕ ਅਣਜਾਣੀ ਘੁਲਣਸ਼ੀਲ ਮਹਿਕ ਸੀ, ਜਿਵੇਂ ਕੋਈ ਪੁਰਾਣੀ ਯਾਦ ਦੁਬਾਰਾ ਜਿੰਦ ਹੋ ਰਹੀ ਹੋਵੇ। ਰੁਪਿੰਦਰ ਦੀਆਂ ਅੱਖਾਂ ਵੱਜ ਰਿਹਾ ਸੀ ਰੌਸ਼ਨੀ 'ਤੇ। ਉਹ ਚੁੱਕੀ ਪੈਰਾਂ ਦੀ ਆਵਾਜ਼ ਹੁਣ ਨੇੜੇ ਆ ਗਈ ਸੀ। ਅਕਸਮਾਤ ਛੱਤ ਦੇ ਕੋਨੇ ਵਿੱਚ ਕੋਈ ਆਕ੍ਰਿਤੀ ਸਾਹਮਣੇ ਆਈ, ਸਿਰਫ਼ ਚੰਨ ਦੀ ਚਮਕ ਨਾਲ ਨਜ਼ਰ ਆਉਂਦੀ, ਇੱਕ ਮਜ਼ਬੂਤ ਪਰ ਥੱਕੀ ਹੋਈ ਆਕ੍ਰਿਤੀ। ਰੂਪੋ! ਉਹੀ ਸੁਰ, ਉਹੀ ਆਵਾਜ਼, ਜੋ ਚਿੱਠੀਆਂ ਵਿੱਚ ਰਹਿ ਗਈ ਸੀ। ਉਹੀ ਨਜ਼ਰ, ਜਿਸ ਦੀ ਝਲਕ ਰੁਪਿੰਦਰ ਹਰ ਚੰਨ ਵਿੱਚ ਲੱਭਦੀ ਸੀ। ਗੁਰਪ੍ਰੀਤ ਖੜ੍ਹਾ ਸੀ। ਰੁਪਿੰਦਰ ਕਿਤੇ ਨਹੀਂ ਗਈ। ਉਸ ਦੇ ਪੈਰ ਜਿਵੇਂ ਮਿੱਟੀ ਵਿੱਚ ਗੱਡ ਗਏ। ਦਿਲ ਤੇ ਦਿਮਾਗ਼ ਦੋਵਾਂ 'ਤੇ ਚੁੱਪੀ ਛਾਈ ਹੋਈ ਸੀ, ਪਰ ਅੱਖਾਂ, ਉਹ ਰੋ ਰਹੀਆਂ ਸਨ। ਗੁਰਪ੍ਰੀਤ ਨੇ ਹੌਲੇ-ਹੌਲੇ ਕੋਲ ਆ ਕੇ ਕਿਹਾ, "ਸੋਚਿਆ ਨਹੀਂ ਸੀ ਕਿ ਤੂੰ ਅਜੇ ਵੀ ਉੱਧਰ ਚੰਨ ਤੱਕਦੀ ਹੋਏਂਗੀ। ਪਰ ਪਤਾ ਨਹੀਂ ਕਿਵੇਂ ਮੈਨੂੰ ਵਿਸ਼ਵਾਸ ਸੀ।" ਰੁਪਿੰਦਰ ਨੇ ਬਿਨਾਂ ਇੱਕ ਸ਼ਬਦ ਦੇ ਆਪਣੇ ਪੁਰਾਣੇ ਦੁਪੱਟੇ ਨੂੰ ਥੋੜ੍ਹਾ ਹੋਰ ਜਾਪ ਲਾਇਆ ਤੇ ਥਰਥਰਾਉਂਦੇ ਸਵਰ ਵਿੱਚ ਪੁੱਛਿਆ, "ਕਿੰਨੀਆਂ ਰਾਤਾਂ ਲੱਗੀਆਂ ਆਉਣ ਵਿੱਚ?" ਗੁਰਪ੍ਰੀਤ ਨੇ ਹੌਲੀ ਹੱਸ ਕੇ ਕਿਹਾ, "ਓਨੀਆਂ ਜਿੰਨੀਆਂ ਰਾਤਾਂ ਤੂੰ ਮੇਰੀ ਉਡੀਕ ਕੀਤੀ।" ਉਹ ਦੋਵੇਂ ਛੱਤ ਦੇ ਕੋਨੇ 'ਚ ਬੈਠ ਗਏ। ਚੰਨ ਉਹਨਾਂ ਦੇ ਵਿਚਕਾਰ ਸੀ, ਜਿਵੇਂ ਸਾਲਾਂ ਦੀ ਖ਼ਾਮੋਸ਼ੀ ਤੇ ਉਡੀਕ ਦਾ ਗਵਾਹ। ਚੰਨ ਹੌਲੀ-ਹੌਲੀ ਹਿੱਲ ਰਿਹਾ ਸੀ ਤੇ ਉਹ ਦੋਵੇਂ ਛੱਤ ਦੇ ਕੋਨੇ 'ਚ ਚੁੱਪ ਬੈਠੇ ਸਨ। ਕਈ ਮਿੰਟ ਤੱਕ ਕੋਈ ਨਹੀਂ ਬੋਲਿਆ, ਸਿਰਫ਼ ਦਿਲਾਂ ਦੀਆਂ ਧੜਕਣਾਂ ਗੂੰਜਦੀਆਂ ਰਹੀਆਂ। ਆਖ਼ਰ ਰੁਪਿੰਦਰ ਨੇ ਹੌਲੀ ਆਵਾਜ਼ 'ਚ ਪੁੱਛਿਆ, "ਤੂੰ ਗਿਆ ਕਿਉਂ ਸੀ, ਗੁਰਪ੍ਰੀਤ?" ਉਸ ਨੇ ਅੱਖਾਂ ਚੁੱਕ ਕੇ ਉਸ ਵੱਲ ਵੇਖਿਆ। ਪਰ ਉਹਨਾਂ ਅੱਖਾਂ ਵਿੱਚ ਮਾਫ਼ੀ ਨਹੀਂ ਸੀ, ਸਿਰਫ਼ ਦਰਦ ਸੀ। "ਮੈਨੂੰ ਤੈਥੋਂ ਨਹੀਂ, ਹਾਲਾਤਾਂ ਤੋਂ ਭੱਜਣਾ ਪਿਆ ਸੀ। ਮਾਂ ਬਿਮਾਰ ਸੀ, ਪਿਓ ਦਾ ਸਾਇਆ ਚਲਾ ਗਿਆ ਸੀ। ਮੈਨੂੰ ਕੰਮ ਕਰਨ ਲਈ ਵਿਦੇਸ਼ ਜਾਣਾ ਪਿਆ। ਪਰ ਦਿਲ ਇੱਥੇ ਹੀ ਰਹਿ ਗਿਆ ਸੀ।" "ਤੇ ਲਿਖਿਆ ਵੀ ਨਹੀਂ?" ਰੁਪਿੰਦਰ ਦੀ ਆਵਾਜ਼ ਥੋੜ੍ਹੀ ਕੰਬ ਰਹੀ ਸੀ। "ਮੈਂ ਹਰ ਰਾਤ ਲਿਖਿਆ, ਪਰ ਸੱਚ ਦੱਸਾਂ, ਲਿਖਿਆ ਕਦੇ ਭੇਜਿਆ ਨਹੀਂ। ਡਰਦਾ ਸੀ ਕਿਉਂਕਿ ਤੂੰ ਇੱਕ ਰੀਤੀਆਂ-ਕਾਇਦਿਆਂ ਵਾਲੀ ਦੁਨੀਆ 'ਚ ਸੀ ਤੇ ਮੈਂ ਇੱਕ ਖ਼ੁਆਬਾਂ ਵਾਲੀ।" ਰੁਪਿੰਦਰ ਨੇ ਹੌਲੇ ਕਿਹਾ। "ਤੇ ਮੈਂ ਹਰ ਰਾਤ ਸੋਚਦੀ ਰਹੀ ਕਿ ਸ਼ਾਇਦ ਤੂੰ ਭੁੱਲ ਗਿਆ ਹੋਏਂ, ਪਰ ਦਿਲ ਕਦੇ ਮੰਨਿਆ ਨਹੀਂ।" ਉਹ ਚੁੱਪ ਹੋ ਗਏ। ਗੁਰਪ੍ਰੀਤ ਨੇ ਆਪਣਾ ਹੱਥ ਉਸ ਦੇ ਹੱਥ ਉੱਤੇ ਰੱਖਿਆ, ਹੱਥ ਜਿਵੇਂ ਕਹਿ ਰਹੇ ਹੋਣ, "ਹੁਣ ਕੋਈ ਵੀ ਰਾਤ ਉਡੀਕ ਦੀ ਨਹੀਂ ਹੋਏਗੀ।"
ਚੰਨ ਉਹਨਾਂ ਦੇ ਸਿਰਾਂ ਉੱਤੇ ਸੀ, ਗਵਾਹ ਬਣ ਕੇ। ਚੰਨ ਹੌਲੀ-ਹੌਲੀ ਢਲ ਰਿਹਾ ਸੀ, ਪਰ ਰਾਤ ਅਜੇ ਵੀ ਚੁੱਪ ਸੀ। ਰੁਪਿੰਦਰ ਤੇ ਗੁਰਪ੍ਰੀਤ ਛੱਤ ਦੇ ਇੱਕ ਪਾਸੇ ਬੈਠੇ ਆਪਣੀਆਂ ਅੱਖਾਂ ਵਿੱਚ ਆਪਣਾ ਪੁਰਾਣਾ ਸਮਾਂ ਵੇਖ ਰਹੇ ਸਨ। "ਤੂੰ ਚਾਹੁੰਦੀ ਏਂ ਕਿ ਅਸੀਂ ਮੁੜ ਸ਼ੁਰੂ ਕਰੀਏ?" ਗੁਰਪ੍ਰੀਤ ਨੇ ਹੌਲੀ ਪੁੱਛਿਆ। ਰੁਪਿੰਦਰ ਨੇ ਉਸ ਵੱਲ ਤੱਕਿਆ। "ਦਿਲ ਤਾਂ ਕਹਿੰਦਾ ਹਾਂ, ਪਰ ਦਿਮਾਗ਼ ਪੁੱਛਦਾ ਕੀ ਅਸੀਂ ਉਹਨਾਂ ਸਾਲਾਂ ਨੂੰ ਭੁਲਾ ਸਕਦੇ ਹਾਂ ਜਿਹੜੇ ਬਿਨਾਂ ਇੱਕ-ਦੂਜੇ ਦੇ ਗੁਜ਼ਾਰੇ?" ਚੁੱਪੀ ਛਾ ਗਈ। "ਮੈਂ ਤਾਂ ਹਰ ਰਾਤ ਤੇਰੇ ਨਾਂ ਦੀ ਖ਼ਾਮੋਸ਼ੀ 'ਚ ਜੀਆ, ਪਰ ਹੁਣ ਸੋਚ ਰਿਹਾ ਹਾਂ ਕਿ ਤੈਨੂੰ ਆਪਣੀ ਜ਼ਿੰਦਗੀ ਵਿੱਚ ਮੁੜ ਲਿਆਉਣਾ ਤੇਰੇ ਲਈ ਇਨਸਾਫ਼ ਹੋਵੇਗਾ।" ਰੁਪਿੰਦਰ ਦੇ ਚਿਹਰੇ 'ਤੇ ਨਰਮੀ ਆ ਗਈ। "ਗੁਰਪ੍ਰੀਤ, ਇਨਸਾਫ਼ ਨਹੀਂ, ਪਰਚਾ ਨਹੀਂ। ਇਹਨਾਂ ਸਾਲਾਂ ਦੀ ਉਡੀਕ ਨੂੰ ਕੋਈ ਨਾਮ ਚਾਹੀਦਾ ਹੈ। ਸ਼ਾਇਦ ਇੱਕ ਵਾਰੀ, ਸਿਰਫ਼ ਇੱਕ ਵਾਰੀ, ਅਸੀਂ ਖ਼ੁਦ ਲਈ ਵੀ ਜਿਊਣਾ ਚਾਹੀਦਾ।" ਉਹ ਦੋਵੇਂ ਛੱਤ ਤੋਂ ਉੱਠੇ। ਹੌਲੀ-ਹੌਲੀ ਪੈਰਾਂ ਹੇਠ ਲੰਘ ਰਹੀ ਰਾਤ ਜਿਵੇਂ ਉਹਨਾਂ ਦੀ ਗਵਾਹੀ ਲੈ ਰਹੀ ਹੋਵੇ। ਚੰਨ ਢਲ ਰਿਹਾ ਸੀ, ਪਰ ਇੱਕ ਨਵੀਂ ਸਵੇਰ ਉਹਨਾਂ ਦੇ ਫ਼ੈਸਲੇ ਨਾਲ ਚੜ੍ਹ ਰਹੀ ਸੀ। ਸਵੇਰ ਦੀ ਚੁੱਪ ਨਰਮ ਤੇ ਹੌਲੀ ਸੀ, ਪਰ ਪਿੰਡ ਦੀਆਂ ਅੱਖਾਂ ਤਿੱਖੀਆਂ ਹੋ ਗਈਆਂ। ਰੁਪਿੰਦਰ ਦੇ ਘਰ ਦੇ ਬਾਹਰ ਪਹਿਲੀ ਵਾਰ ਕਈ ਸਾਲਾਂ ਬਾਅਦ ਗੁਰਪ੍ਰੀਤ ਖੜ੍ਹਾ ਸੀ। ਬੀਬੀ ਹਰਜੀਤ, ਜੋ ਹਮੇਸ਼ਾ ਹੱਸ ਕੇ ਗੱਲ ਕਰਦੀ ਸੀ, ਅੱਜ ਬਿਨਾਂ ਵਾਧੂ ਵੇਖੇ ਸਿਰ ਹਿਲਾ ਕੇ ਲੰਘ ਗਈ। "ਇਹ ਉਹੀ ਮੁੰਡਾ ਜੋ ਛੱਡ ਗਿਆ ਸੀ?" ਇੱਕ ਆਵਾਜ਼ ਆਈ। "ਹੁਣ ਵਾਪਸ ਆਇਆ, ਤੇ ਉਹ ਵੀ ਚੁੱਪਚਾਪ, ਜਿਵੇਂ ਕੁਝ ਹੋਇਆ ਹੀ ਨਾ ਹੋਵੇ।" ਦੂਜੀ ਆਵਾਜ਼। ਪਰ ਰੁਪਿੰਦਰ, ਜੋ ਸਾਲਾਂ ਤੱਕ ਲੋਕਾਂ ਲਈ ਜੀਂਦੀ ਰਹੀ ਸੀ, ਅੱਜ ਸਿਰ ਉੱਚਾ ਕਰਕੇ ਗੁਰਪ੍ਰੀਤ ਦੇ ਨਾਲ ਖੜ੍ਹੀ ਸੀ। ਸ਼ਾਮ ਨੂੰ ਗੁਰਪ੍ਰੀਤ ਨੇ ਕਿਹਾ, "ਜੇ ਤੂੰ ਚਾਹੇਂ, ਅਸੀਂ ਚੁੱਪਚਾਪ ਕਿਤੇ ਹੋਰ ਚਲੇ ਜਾਈਏ। ਇਹ ਪਿੰਡ ਤੇ ਲੋਕ, ਇਹਨਾਂ ਦੀ ਸੋਚ ਸਾਡੀ ਖ਼ੁਸ਼ੀ ਤੋਂ ਵੱਡੀ ਨਹੀਂ ਹੋ ਸਕਦੀ।" ਪਰ ਰੁਪਿੰਦਰ ਨੇ ਹੌਲੀ-ਹੌਲੀ ਕਿਹਾ, "ਨਹੀਂ ਗੁਰਪ੍ਰੀਤ, ਅਸੀਂ ਜੇ ਪਿਆਰ ਵਿੱਚ ਸੱਚੇ ਹਾਂ, ਤਾਂ ਸਾਨੂੰ ਕਿਸੇ ਤੋਂ ਲੁਕਣ ਦੀ ਲੋੜ ਨਹੀਂ। ਇਹ ਜੰਗ ਸਾਡੀ ਨੈਤਿਕਤਾ ਦੀ ਹੈ, ਸਾਡੀ ਖ਼ੁਦ ਦੀ ਇੱਜ਼ਤ ਦੀ।" ਅਗਲੇ ਦਿਨ ਉਹਨਾਂ ਨੇ ਗੁਰਦੁਆਰੇ ਵਿੱਚ ਅਰਦਾਸ ਕਰਵਾਈ। ਕੋਈ ਨਹੀਂ ਸੀ ਪਰਿਵਾਰ ਵਾਲਾ, ਨਾ ਪਿੰਡ ਦਾ ਮਾਣ। ਪਰ ਇੱਕ ਨੌਜਵਾਨ ਕੁੜੀ, ਜੋ ਦੂਰੋਂ ਵੇਖ ਰਹੀ ਸੀ, ਆ ਕੇ ਕਹਿੰਦੀ, "ਤੁਸੀਂ ਹਿੰਮਤ ਕਰ ਲਈ, ਸ਼ਾਇਦ ਕੱਲ੍ਹ ਅਸੀਂ ਵੀ ਕਰੀਏ।" ਕਈ ਹਫ਼ਤੇ ਲੰਘ ਗਏ। ਰੁਪਿੰਦਰ ਤੇ ਗੁਰਪ੍ਰੀਤ ਨੇ ਪਿੰਡ ਨਹੀਂ ਛੱਡਿਆ। ਉਹੀ ਪੁਰਾਣਾ ਘਰ, ਉਹੀ ਗਲੀਆਂ, ਪਰ ਹੁਣ ਹਰ ਰੋਜ਼ ਇੱਕ ਨਵਾਂ ਇਮਤਿਹਾਨ। ਲੋਕ ਅਜੇ ਵੀ ਤਾਅਨੇ ਮਾਰਦੇ, ਪਰ ਉਹ ਦੋਵੇਂ ਮਮੀਰ ਨੀਰ ਵਾਂਗ ਸਹਿਜ-ਬਹਿਜ ਰਹਿੰਦੇ। ਰੁਪਿੰਦਰ ਨੇ ਪਿੰਡ ਦੇ ਸਕੂਲ 'ਚ ਮੁਲਾਜ਼ਮ ਦੀ ਨੌਕਰੀ ਕਰ ਲਿੱਤੀ ਤੇ ਗੁਰਪ੍ਰੀਤ ਨੇ ਪੁਰਾਣੀ ਹਾਲੀ ਘਰ ਦੀ ਬਾਗ਼ਬਾਨੀ ਨੂੰ ਨਵੀਂ ਜ਼ਿੰਦਗੀ ਦਿੱਤੀ। ਇੱਕ ਦਿਨ ਸਕੂਲ ਦੀ ਮੁਖੀਨੀ ਨੇ ਬੱਚਿਆਂ ਦੇ ਸਾਹਮਣੇ ਕਿਹਾ, "ਅਸਲ ਸਿੱਖਿਆ ਸਿਰਫ਼ ਕਿਤਾਬਾਂ 'ਚ ਨਹੀਂ, ਬਲਕਿ ਜੀਵਨ ਦੀ ਸੱਚਾਈ ਵਿੱਚ ਹੁੰਦੀ ਹੈ। ਰੁਪਿੰਦਰ ਮੈਡਮ, ਤੁਸੀਂ ਅਸਲ ਅਰਥਾਂ ਵਿੱਚ ਅਧਿਆਪਕਾ ਹੋ।" ਉਸ ਵੇਲੇ ਗੁਰਪ੍ਰੀਤ ਦੂਰੋਂ ਵੇਖ ਰਿਹਾ ਸੀ। ਅੱਖਾਂ ਵਿੱਚ ਗਰਵ ਸੀ। ਚੰਨਣੀ ਰਾਤ ਫੇਰ ਆਈ। ਹੁਣ ਉਹ ਛੱਤ ਉੱਤੇ ਵੀ ਬੈਠਦੇ, ਪਰ ਡਰ ਨਹੀਂ ਹੁੰਦਾ ਸੀ। ਲੋਕਾਂ ਦੀ ਚੁੱਪੀ ਹੁਣ ਹੌਲੀ-ਹੌਲੀ ਮਨਜ਼ੂਰੀ ਵਿੱਚ ਬਦਲ ਰਹੀ ਸੀ। ਬੀਬੀ ਹਰਜੀਤ, ਜਿਸ ਦੀ ਨਿਗਾਹ ਕਦੇ ਤਿੱਖੀ ਸੀ, ਆ ਕੇ ਆਖੀ, "ਬੱਚੇ ਤਾਂ ਹੁਣ ਤੁਹਾਡੇ ਵਰਗੇ ਬਣਨ ਦੀ ਆਰਜ਼ੂ ਕਰਦੇ ਨੇ। ਤੁਸੀਂ ਸੱਚਮੁੱਚ ਪਿੰਡ ਲਈ ਇੱਕ ਨਵਾਂ ਚਾਨਣ ਬਣੇ ਹੋ।" ਰੁਪਿੰਦਰ ਨੇ ਚੰਨ ਵੱਲ ਵੇਖਿਆ। ਇਹ ਚੰਨ ਹੁਣ ਉਡੀਕ ਦਾ ਨਹੀਂ, ਪੂਰਨਤਾ ਦਾ ਚੰਨ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।